ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮ ਟੂ ਟਾਈਮ ਪਹੁੰਚਦੀਆਂ ਰਹਿਣ। ਤੇ ਸੱਜਣੋ, ਅੱਜ ਆਪਾਂ P D F A ਮੇਲੇ ਜਗਰਾਵਾਂ, ਜਿਹੜਾ ਬਿਲਕੁਲ ਮਿਲਕ ਚਵਾਈ ਤੇ ਚੱਲ ਰਿਹਾ, ਤੇ ਆਪਾਂ ਜਿਹੜੀਆਂ ਮੱਝਾਂ ਖਾਸ ਕਰਕੇ ਨੀਲੀ ਤੇ ਮੋਹਰਾਂ ਦੀਆਂ ਜਿਹੜੀਆਂ ਤੇ ਗਾਵਾਂ, ਬਿਲਕੁਲ ਜਿਹੜੀ ਇਹਨਾਂ ਦੀ ਅੱਜ ਫਾਈਨਲ ਚਵਾਈ ਅਠਾਰਾਂ ਬਾਰਾਂ ਦੋ ਹਜ਼ਾਰ ਚੌਵੀ ਨੂੰ ਜਿਹੜੀ ਹੋ ਗਈ ਆ। ਤਕਰੀਬਨ ਜਿਹੜਾ ਇਨਾਮ ਵੰਡ ਸਮਾਗਮ ਸਮਾਰੋਹ ਜਿਹੜਾ ਲਾਸਟ ਫਾਈਨਲ ਚੱਲ ਰਿਹਾ, ਤੇ ਇੱਥੇ ਆਪਾਂ ਪੁੱਜੇ ਆ P D F A Jagraon ਦੇ ਵਿੱਚ। ਬਿਲਕੁਲ ਬਹੁਤ ਸੋਹਣਾ ਮੇਲਾ ਜਿਹੜਾ ਚੱਲ ਰਿਹਾ ਵਾ। ਤਕਰੀਬਨ ਜਿਹੜੇ ਸਾਰੇ ਕਿਸਾਨ ਪਸ਼ੂ ਪਾਲਕ ਚੰਗੇ ਚੰਗੇ ਜਿਹੜੇ ਬਰੀਡਰ ਬੰਦੇ ਆ, ਇੱਥੇ ਪਸ਼ੂ ਲੈ ਕੇ ਆਏ ਆ ਤੇ ਬਹੁਤ ਮੇਲਾ ਭਰਿਆ ਵਾ। ਤੇ ਆਪਾਂ ਗੱਲ ਕਰਦੇ ਆ ਡਾਕਟਰ ਸਾਹਿਬ ਨਾਲ। ਅਹ ਬਿਲਕੁਲ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅਹ ਡਾਕਟਰ ਸਾਹਿਬ, ਆਪਣਾ ਨਾਮ ਦੱਸੀਏ ਜੀ।
ਮੇਰਾ ਜੀ ਡ- ਸਿੱਧਾ ਨਾਮ ਜਗਰਾਜ ਸਿੰਘ ਆ, ਸ਼ਾਰਟ ਨਾਮ ਸਾਰੇ ਜੱਗਾ, ਡਾਕਟਰ ਜੱਗਾ ਤੋਂ ਜਾਣਦੇ ਆ।
ਹਾਂ, ਓਕੇ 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 ਡਾਕਟਰ ਜੱਗਾ ਪਿੰਡ ਭਲਾਈਪੁਰ ਤੋਂ ਆ।
ਹਾਂਜੀ,
ਤੇ ਵੀਰ ਜੀ, ਆਪਾਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ, ਤੁਹਾਡੀ ਜਿਹੜੀ ਮੱਝ ਆ ਫਸਟ ਰੈਂਕ ਤੇ ਰਹੀ ਆ। ਤੇ ਆਪਾਂ ਕਰੀਏ ਗੱਲਬਾਤ। ਜੱਗੇ ਵੀਰ, ਕੀ ਇਹਦੀ ਡਿਟੇਲ ਆ ਤੇ ਕਿੰਨਵਾਂ ਸਥਾਨ ਇਹਨੇ ਹਾਸਲ ਕੀਤਾ?
ਇਹਨੇ ਜੀ ਆ ਜਿਹੜਾ P D F ਮੇਲਾ ਚੱਲ ਰਿਹਾ ਮਿਲਕਿੰਗ ਦਾ, ਜਿਹੜਾ ਦੁੱਧ ਚ
ਆ P D F ਮੇਲਾ ਚੱਲ ਰਿਹਾ ਮਿਲਕਿੰਗ ਦਾ ਦੋ ਹਜ਼ਾਰ ਚੌਵੀ ਦੇ ਵਿੱਚ ਬਾਰ੍ਹਵੇਂ ਮਹੀਨੇ 'ਚ।
ਬਾਰ੍ਹਵੇਂ ਮਹੀਨੇ, ਇਹ 'ਚ ਇਹਨੇ ਤੇਈ ਕਿਲੋ ਸੱਤ ਸੌ ਛੇ ਗ੍ਰਾਮ ਦੁੱਧ ਦੇ ਕੇ ਪਹਿਲਾ ਸਥਾਨ ਹਾਸਲ ਕੀਤਾ ਜੀ।
ਓਕੇ, ਤੇਈ ਕਿ ਤੇਈ ਕਿਲੋ ਸੱਤ ਸੌ ਗ੍ਰਾਮ, ਉਹ ਸੱਤ ਸੌ ਛੇ ਗ੍ਰਾਮ ਦੇ ਕੇ ਪਹਿਲਾ ਸਥਾਨ ਹਾਸਲ ਕੀਤਾ।
ਸੱਤ ਸੌ ਛੇ ਗ੍ਰਾਮ ਹਾਸਲ ਕੀਤਾ ਜੀ।
ਬਹੁਤ ਬਹੁਤ ਤੁਹਾਨੂੰ ਵੀਰ ਜੀ ਵਧਾਈਆਂ ਤੇ ਤੁਹਾਡੇ ਜਿੰਨੇ ਵੀ ਸਾਂਭ ਸੰਭਾਲ ਵਾਲੇ ਤੁਹਾਡੀ ਜਿਹੜੀ ਟੀਮ ਆ, ਉਹਨਾਂ ਨੂੰ ਸਾਡੇ ਚੈਨਲ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵਧਾਈ
ਤੇ ਜੱਗੇ ਵੀਰ, ਆਪਾਂ ਜ਼ਰੂਰ ਇਹਦੇ ਤੇ ਇੱਕ ਜਿਹੜੀ ਬਰੀਕੀ ਤੋਂ ਗੱਲ ਕਰੀਏ, ਇਹ ਕਿਹੜੇ ਸੀਮਨ ਦੀ ਆਪ?
ਜੀ। ਇਹ ਆਪ ਨਾ ਟੈਂਕ ਝੋਟਾ, ਉਹ ਟੈਂਕ ਵੀ ਆਪਣਾ ਹੀ ਆ।
ਟੈਂਕ ਬੁੱਲ ਦੀ ਆ। ਟੈਂਕ ਤੁਹਾਡਾ ਜਿਹੜਾ ਭਲਾਈਪੁਰ ਇਸ ਟਾਈਮ, ਠੀਕ ਆ ਜੀ।
ਹਾਂ ਭਲਾ, ਹਾਂਜੀ, ਉਹਦੀ ਧੀ ਹੈ ਤੇ ਤੀਜਾ ਸੂਆ।
ਉਹਦੀ ਧੀ ਆ, ਤੀਜਾ ਸੂਆ, ਠੀਕ ਆ ਜੀ।
ਹਾਂਜੀ, ਇਹ ਆਪਾਂ ਖਰੀਦੀ ਸੀਗੀ ਮੱਲ ਫਾਰਮ ਦੁਲਚੀ ਕੇ।
ਮੱਲ ਫਾਰਮ ਦੁਲਚੀਕੇ ਤੋਂ ਤੁਸੀਂ ਖਰੀਦੀ ਸੀ। ਤੇ ਇਹਦੀ ਮਾਂ ਦਾ ਕੀ ਰਿਕਾਰਡ ਸੀਗਾ?
ਇਹਦੀ ਮਾਂ ਮਲਕੀ ਮੱਝ, ਬਹੁਤ ਮਸ਼ਹੂਰ ਮੱਝ ਆ,
ਇਹਦੀ ਮਾਂ ਮਲਕੀ ਮੱਝ ਦੁਲਚੀ ਕੇ ਫਾਰਮ ਮਾਰਮ ਫਾਰਮ ਤੇ ਆਪਾਂ ਸਾਰੇ ਸੱਜਣ ਜਾਣਦੇ ਆ ਕਿ ਮੱਲ ਫਾਰਮ ਵਾਲਿਆਂ ਕੋਲ ਜਿਹੜੀ ਮਲਕੀ ਮੱਝ ਆ, ਉਹਦੀ ਇਹ ਧੀ ਆ।
ਧੀ ਆ ਜੀ।
ਤੇ ਆਪ ਇਹ ਟੈਂਕ ਬੁੱਲ ਤੋਂ ਜਿਹੜੀ ਆ ਪਿਓ ਵਾਲੇ ਪੱਖ ਤੋਂ ਆ। ਤੇ ਗੱਲ ਕਰੀਏ ਆ ਜੱਗੇ ਵੀਰ, ਦੁੱਧ ਕਿੰਨਾ ਇਹਨੇ ਹੁਣ ਜਿਹੜਾ ਇਸ ਟਾਈਮ ਸੂਆ ਕਿੰਨਾ?
ਇਹਨੇ
ਸੌਰੀ,
ਮੰਨ ਲਓ ਤੀਜਾ ਸੂਆ, ਪਹਿਲੇ ਸੂਏ ਨੇ ਲਾਈਵ ਚ ਆਇਆ ਸਿੱਧਕ ਡੇਅਰੀ ਫਾਰਮ ਤੇ ਸਤਾਰਾਂ ਪੰਜ ਸੌ ਅੱਸੀ ਪਹਿਲਨ ਹੈ।
ਤੀਜਾ ਸੂਆ, ਪਹਿਲਾ ਸੂਆ ਸਤਾਰਾਂ ਪੰਜ ਸੌ ਅੱਸੀ ਪਹਿਲੇ ਸੂਏ,
ਪਹਿਲੇ ਸੂਏ ਨੇ ਲਾਈਵ ਮਿਲਕਿੰਗ ਕਰਾਈ।
ਲਾਈਵ ਮਿਲਕਿੰਗ ਸਿੱਧਕ ਡੇਅਰੀ ਫਾਰਮ ਤੇ ਚਾਰ ਚੁਆਈਆਂ ਹੋਈਆਂ, ਠੀਕ ਆ ਜੀ।
ਹਾਂ, ਚਾਰ ਚਵਾਈਆਂ ਹੋਈਆਂ ਸਿਰਕ ਡੇਅਰੀ ਫਾਰਮ ਤੇ। ਹਾਂਜੀ, ਤੇ ਫਿਰ ਐਰ ਇਹ ਤੋਂ ਪਹਿਲਾਂ ਇਹ ਧਨੌਲਾ ਮੇਲਾ ਜਿੱਤ ਕੇ ਆਈ ਆ,
ਪਹਿਲਾ ਧਨੌਲਾ ਮੇਲਾ ਜਿਹੜਾ ਜਿੱਤ ਕੇ ਆਈ ਆ, ਉੱਥੇ ਵੀ ਪਹਿਲੇ ਸਥਾਨ ਤੇ, ਠੀਕ ਆ।
ਉੱਥੇ ਵੀ ਪਹਿਲੇ ਸਥਾਨ ਤੇ ਰਹੀ ਆ।
ਉੱਥੇ ਕਿੰਨੇ ਪਸ਼ੂ ਸੀ ਚੁਆਈ ਦੇ ਵਿੱਚ ਟੋਟਲ?
ਉੱਥੇ ਤਕਰੀਬਨ ਚਾਰ ਤੋਂ ਪੰਜ ਮੱਝਾਂ ਸੀ ਮੇਲੇ ਹਾਂਜੀ।
ਚਾਰ ਪੰਜ ਮੱਝਾਂ ਸੀਗੀਆਂ ਹਨਾ, ਜਿਹਦੇ ਵਿੱਚ ਇਹ ਪਹਿਲੇ ਸਥਾਨ ਪਹਿਲੇ ਸਥਾਨ ਤੇ।
ਹਾਂ, ਉਹਨਾਂ ਚੋਂ ਇਹ ਪਹਿਲਾ ਰਿਹਾ। ਹਾਂਜੀ, ਉੱਥੇ ਰਿਹਾ ਇਹਦਾ ਵੀਹ ਕਿਲੋ ਇੱਕ ਸੌ ਛਿਹੱਤਰ ਗ੍ਰਾਮ।
ਚਲੋ ਵਧਾਈ ਦੇ ਪਾਤਰ ਹੋ ਤੁਸੀਂ। ਵੀਹ ਕਿਲੋ ਇੱਕ ਸੌ ਛਿਹੱਤਰ ਗ੍ਰਾਮ, ਠੀਕ ਹੈ ਜੀ।
ਹਾਂਜੀ, ਇੱਥੇ ਰਿਹਾ ਤੇਈ ਕਿਲੋ ਸੱਤ ਸੌ ਛੇ ਗ੍ਰਾਮ,
ਤੇਈ ਕਿਲੋ ਤੇਈ ਕਿਲੋ ਸੱਤ ਸੌ ਛੇ ਗ੍ਰਾਮ, ਬਹੁਤ ਵਧੀਆ।
ਸੱਤ ਸੌ ਛੇ ਗ੍ਰਾਮ, ਛੇ ਗ੍ਰਾਮ।
ਜਿਹੜਾ ਆਪਾਂ ਨੀਲੀ ਦੀ ਗੱਲ ਕਰੀਏ ਤਾਂ ਬਿਲਕੁਲ ਜਿਹੜੀ ਠੰਡੀ ਬਰੀਡ ਹੁੰਦੀ ਆ।
ਹਾਂਜੀ,
ਤੇ ਜੱਗੇ ਵੀਰ, ਅੱਗੇ ਜਿਹੜੇ ਆਪਣੇ ਜਿਹੜਾ ਫੇਰ ਆ ਰਿਹਾ ਵਾ, ਯਾਨੀ ਕਿ P D F ਫੇਰ ਸ਼ਾਇਦ ਫਰਵਰੀ ਜਾ ਰਿਹਾ, ਉਹਦੇ ਵਿੱਚ ਵੀ ਇਹ ਯਾਨੀ ਕਿ ਤੁਸੀਂ ਪਾਓਗੇ, ਪਾਰਟਿਸਪੇਟ ਕਰਾਂਗੇ।
ਆਊਗਾ। ਹਾਂਜੀ, ਪਾਰਟੀਸਪੇਟ ਕਰਾਂਗੇ ਜੀ।
ਇਹਦਾ ਮਤਲਬ ਟੈਂਕ ਬੁੱਲ ਦੇ ਫਿਰ ਬਹੁਤ ਚੰਗੇ ਜਿਹੜੇ ਬੱਚੇ ਚੰਗੇ ਦੁੱਧ ਦੇ ਚੱਲਦੇ ਆ।
ਸੋਹਣੀ ਝੋਟੀਆਂ ਚੰਗੇ ਦੁੱਧ ਤੇ ਚੱਲਦੀਆਂ ਜੀ, ਭਾਰੇ ਆਉਂਦੇ ਆ, ਬੋਡੀ ਸਟਰਕਚਰ ਹੈਵੀ ਆਉਂਦਾ, ਰਾਵੀ ਪੱਖ ਦਾ ਜ਼ਿਆਦਾ ਆ।
ਠੀਕ ਆ, ਬੱਚੇ ਵੀ ਭਾਰੇ ਆਉਂਦੇ ਆ ਬਿਲਕੁਲ। ਠੀਕ ਆ, ਹੈਵੀ ਪੱਕ ਟੈਂਕ ਆਪ ਦਾ ਨਾਂ ਹੀ ਟੈਂਕ ਫਿਰ ਸੋਚ ਸਮਝ ਕੇ ਰੱਖਿਆ ਗਿਆ, ਤੇ ਟੈਂਕ ਦਾ ਫਿਰ ਟੈਂਕ ਹੀ ਆ ਹਨਾ। ਗੱਲ ਕਰੀਏ ਇਹਦੀ ਮਾਰਕਿੰਗ ਦੀ ਤਾਂ ਬਹੁਤ ਸੋਹਣੀ ਆ, ਬਿਲਕੁਲ ਬਰੀਕੀ ਆ ਝੋਟੀ ਦੇ ਵਿੱਚ। ਥਣ ਥੁਣ ਦੀ ਕੁਆਲਿਟੀ ਬਹੁਤ ਸੋਹਣੀ ਆ। ਅੱਖ ਉੱਖ ਪੂਰੀ ਯਾਨੀ ਕਿ ਬਿੱਲੀ ਮਣਕੀ, ਥੋੜਾ ਜਿਹਾ ਅਗਰੈਸਿਵ ਹੋ ਰਹੀ ਆ, ਥੋੜਾ ਜਿਹਾ ਬਾਹਰ ਆਈ ਕਰਕੇ ਉਹ ਕੱਟ ਜਿਹੜਾ ਬਿਲਕੁਲ ਸੋਹਣਾ ਜਿਹੜਾ ਇਹਨੇ ਪਾਇਆ ਝੋਟੀ ਨੇ। ਕੋਈ ਗੱਲ ਨਹੀਂ, ਥੋੜਾ ਪਸ਼ੂ ਕਰਦਾ ਵਾ ਆ, ਬਿਲਕੁਲ ਆਡੀਅੰਸ ਹੋ ਜਾਂਦੇ, ਇਹਦਾ ਕਰਕੇ ਥੋੜਾ ਵਾਰ-ਵਾਰ ਜਿਹੜੇ ਭੈਣ ਭਰਾ ਕੋਲੇ ਆਉਂਦੇ ਆ।
ਆਡੀਅੰਸ ਕਰਕੇ ਨਾ।
ਬਹੁਤ ਵਧੀਆ ਮਾਰਕਿੰਗ ਵੀ ਬਹੁਤ ਸੋਹਣਾ ਟੈਂਕ ਬੁੱਲ ਜਿਹੜਾ ਲੈ ਕੇ ਆਉਂਦਾ। ਤੇ ਜੱਗੇ ਵੀਰ, ਆਪਾਂ ਜਿਹੜਾ ਬੱਚਾ ਇਹ ਵੀ ਬਹੁਤ ਪਿਆਰਾ ਆ ਗਿਆ ਵਾ, ਇਹ ਸ਼ਹਿਨਸ਼ਾਹ ਦਾ ਬਾਦਲ ਕਿਆਂ ਤੋਂ।
ਇਹ ਸ਼ਹਿਨਸ਼ਾਹ ਦਾ, ਹਾਂ, ਜਿਹੜਾ ਬਾਦਲਾਂ ਉਹ ਉਹਦਾ ਸੀਗਾ, ਇਹ ਉਹ ਮੈਂ ਹੀ ਇਹ ਕੀਤੀ ਆਪ।
ਬਹੁਤ ਬਹੁਤ ਵਧੀਆ। ਠੀਕ ਹੈ, ਤਕਰੀਬਨ ਇਸ ਟਾਈਮ ਬਾਦਲ ਤੇ ਸ਼ਹਿਨਸ਼ਾਹ ਕਾਫੀ ਚੱਲ ਰਿਹਾ ਤਕਰੀਬਨ, ਜਿਹੜੇ ਹਨਾ ਸੱਜਣ ਇਹ ਚੀਜ਼ ਤੇ ਜਿਹੜਾ ਕਾਫੀ ਧਿਆਨ ਦੇ ਰਿਹਾ।
ਹਾਂਜੀ,
ਬਾਕੀ ਇਹ ਬਿਲਕੁਲ ਮਾਝੇ ਦੀ, ਯਾਨੀ ਕਿ ਖਾਸ ਕਰਕੇ ਫਿਰੋਜ਼ਪੁਰ ਏਰੀਏ ਦੀ ਗੱਲ ਕਰੀਏ, ਉਸ ਏਰੀਏ ਦੀ ਬਰੀਡ ਆ।
ਬਿਲਕੁਲ।
ਤਰਨਤਾਰਨ, ਫਿਰੋਜ਼ਪੁਰ, ਗੁਰਦਾਸਪੁਰ, ਬਿਲਕੁਲ ਬਾਰਡਰ ਨੂੰ ਟੱਚ ਹੁੰਦੀ। ਬਾਕੀ ਵੀਰ ਜੀ, ਆਪਣਾ ਫੋਨ ਨੰਬਰ ਜ਼ਰੂਰ ਦੱਸੀਏ।
ਮੇਰਾ ਜੀ ਅਠਾਨਵੇਂ ਸੱਤ ਤਰੇਹਠ ਤਰਾਨਵੇਂ ਛੇ ਉਨਾਹਠ।
ਠੀਕ ਹੈ ਜੀ। ਵੀਰ ਜੀ, ਆਪਣੇ ਕੋਲ ਸੀਮਨ ਹਰ ਇੱਕ ਕਿਸਾਨ ਦੇ ਮਿਲ ਜਾਂਦੇ?
ਮਿਲ ਜਾਂਦੇ ਆ ਜੀ।
ਠੀਕ ਹੈ ਜੀ। ਵੀਰ ਉਹਨਾਂ ਕੋਲ
ਏਰੀਆ ਰਹਿ ਗਿਆ ਮੇਰਾ ਪਿੰਡ ਭਲਾਈਪੁਰ ਆ, ਜ਼ਿਲ੍ਹਾ ਤਰਨਤਾਰਨ ਤੇ ਰਈਆ, ਬਿਆਸ, ਬਾਬਾ ਬਕਾਲਾ, ਖਡੂਰ ਸਾਹਿਬ, ਇਹ ਏਰੀਆ ਰਹਿ ਜਾਂਦਾ ਆਪਾਂ।
ਪਿੰਡ ਭਲਾਈਪੁਰ। ਠੀਕ ਹੈ ਜੀ, ਠੀਕ ਹੈ ਜੀ। ਧੰਨਵਾਦ ਜੀ ਤੁਹਾਡਾ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।